ਨਮਸਕਾਰ ਜੀ। ਸਭ ਤੋਂ ਪਹਿਲੇ ਤਾਂ ਮੈਂ ਸਾਡੇ ਵਜ਼ੀਰ ਸ਼ਹੀਦ ਰਾਮ ਸਿੰਘ ਪਠਾਣਾ ਦੇ ਚਰਨਾਂ 'ਚ ਸਰ ਝੁਕਾ ਕੇ ਨਮਨ ਕਰਦਾ। ਇੰਨੇ ਗ੍ਰੇਟ ਪਰਸਨੈਲਿਟੀ, ਇੰਨਾ ਹਿੰਮਤ ਵਾਲੇ, ਜਿਨ੍ਹਾਂ ਦਾ ਮੈਂ ਅੱਜ ਇਹ ਪਹਾੜ ਦੇ ਉੱਤੇ ਆ ਕੇ, ਗੱਡੀਆਂ 'ਚ ਆ ਕੇ ਸਾਨੂੰ ਚੜ੍ਹਨਾ ਮੁਸ਼ਕਿਲ ਹੈ ਤੇ ਉਹ ਇੱਥੇ ਪੂਜਾ ਕਰਦੇ ਸੀਗੇ, ਰਹਿੰਦੇ ਸੀਗੇ ਇਨ ਐਂਡ ਅਰਾਊਂਡ। ਬਹੁਤ ਵੱਡੀ ਗੱਲ ਹੈ, ਬਹੁਤ ਹਿੰਮਤ ਚਾਹੀਦੀ ਹੈ ਇਹਦੇ ਵਾਸਤੇ। ਔਰ ਅੰਗਰੇਜ਼ਾਂ ਦੇ ਖਿਲਾਫ ਉਹ ਲੜੇ ਨੇ, ਅਗਰ ਉਹਨਾਂ ਨੂੰ ਆਸ਼ੀਰਵਾਦ ਸੀਗਾ ਸਾਡੇ ਦੇਵੀ ਦੇਵਤਾ ਦਾ, ਉਹਨਾਂ ਨੇ ਹਿੰਮਤ ਦਿੱਤੀ ਔਰ ਉਹਨਾਂ ਨੇ ਮੁਕਾਬਲਾ ਕੀਤਾ। ਮੈਂ ਸਾਰੇ ਮੇਰੇ ਪਰਿਵਾਰ ਇੱਥੇ ਪਿੰਡਾਂ ਦੇ ਮੇਰੇ ਨਾਲ ਇਕੱਠੇ ਨੇ, ਮੇਰੇ ਕਿਸਾਨ ਸੰਘਰਸ਼ ਮੋਰਚਾ ਧਾਰ ਕਲਾਂ, ਉਹਨਾਂ ਦੇ ਮੇਰੇ ਸਾਰੇ ਮੈਂਬਰ ਮਾਨ ਸਿੰਘ ਜੀ, ਸੁਰਜੀਤ ਸਿੰਘ ਜੀ, ਪੂਰਨ ਸਿੰਘ ਜੀ, ਬਾਕੀ ਵੀ ਮੇਰੇ ਹਲਕਾ ਇੰਚਾਰਜ ਹੈ ਜਸਵੀਰ ਸਿੰਘ ਔਰ
ਡੱਲਾ ਕਮੇਟੀ ਦੇ ਪ੍ਰਧਾਨ।
ਡੱਲਾ ਮੀਡੀਆ ਕਮੇਟੀ ਦੇ ਪ੍ਰਧਾਨ ਵੀ ਨਾਲ ਹੀ ਮੇਰੇ ਖੜੇ ਹੈਗੇ ਨੇ, ਮੇਰੇ ਛੋਟੇ ਵੀਰ। ਮੈਂ ਇੰਨਾ ਹੀ ਕਹਿ ਸਕਣਾ ਕਿ ਮੇਰੇ ਤੋਂ ਮੈਕਸਿਮਮ ਜੋ ਹੋਏਗਾ ਮੈਂ ਕਰਾਂਗਾ। ਨੰਬਰ 1 ਮੇਰੀ ਇਹ ਪ੍ਰਾਇਓਰਟੀ ਹੋਏਗੀ ਕਿ ਉੱਤੇ ਮੋਟਰੇਬਲ ਰੋਡ ਹੋਏ ਔਰ ਰੋਡ ਦੇ ਦੋਨਾਂ ਸਾਈਡਾਂ ਤੇ ਲਾਈਟਾਂ ਹੋਣ ਔਰ ਇੱਥੇ ਇਨ ਐਂਡ ਅਰਾਊਂਡ ਪਾਣੀ ਦਾ ਬੰਦੋਬਸਤ ਕੀਤਾ ਜਾਏ ਤਾਂ ਕਿ ਜੋ ਵੀ ਮੰਦਿਰ 'ਚ ਦਰਸ਼ਨ ਵਾਸਤੇ ਆਏ, ਉਹਨੂੰ ਕਮ ਸੇ ਕਮ ਹੱਥ ਪਾਂਵ ਧੋਣ ਵਾਸਤੇ ਕੋਈ ਪ੍ਰੋਬਲਮ ਨਾ ਹੋਏ। ਔਰ ਮੈਂ ਇਹ ਨਹੀਂ ਕਹਿ ਰਿਹਾ ਕਿ ਇੰਪੋਸੀਬਲ ਹੈ, ਮੁਸ਼ਕਿਲ ਹੈ, ਟਫ ਹੈ, ਲੇਕਿਨ ਮਜ਼ਾ ਉਸੇ ਕੰਮ ਦਾ ਆਉਂਦਾ ਹੈ ਜਿਹੜਾ ਟਫ ਹੋਏ ਔਰ ਥੋੜਾ ਜਿਹਾ ਮੁਸ਼ਕਿਲ ਹੋਏ। ਔਰ ਮੇਰਾ ਖਿਆਲ ਹੈ ਅਗਰ ਮਾਤਾ ਦੇ ਦਰਬਾਰ ਚ ਆਏ ਹੈ ਇੱਥੇ ਕਾਲੀ ਮਾਤਾ ਦੇ, ਤੇ ਮੇਰਾ ਖਿਆਲ ਹੈ ਆਸ਼ੀਰਵਾਦ ਉਹਨਾਂ ਦਾ ਲੈ ਕੇ ਜਾ ਰਹੇ ਹਾਂ। ਇੰਨੀ ਹਿੰਮਤ ਜ਼ਰੂਰ ਦੇਣਗੇ ਕਿ ਅਗਰ ਪਠਾਨੀਆ ਸਾਹਿਬ ਨੇ ਸ਼ਹੀਦੀ ਦਿੱਤੀ ਹੈ ਇੱਥੇ ਔਰ ਇਸ ਹਲਕੇ ਨੂੰ ਬਚਾਇਆ ਹੈ, ਆਬਾਦ ਕੀਤਾ ਹੈ, ਅੱਜ ਇਹ ਹਲਕਾ ਅਗਰ ਹੈਗਾ ਹੈ, ਜਿੱਦਾਂ ਅਸੀਂ ਦੇਖ ਰਹੇ ਹਾਂ ਉਹਨਾਂ ਦੀ ਦੇਣ ਹੈ। ਤੇ ਮੈਂ ਜ਼ਰੂਰ ਕਹਾਂਗਾ ਕਿ ਮੇਰੇ ਮੰਤਰੀ, ਸਿਟਿੰਗ ਮਿਨਿਸਟਰ ਜਾਂ ਮੇਰੇ ਜੋ ਵੀ ਮੇਰੇ ਸਾਥੀ ਮੇਰੇ ਨਾਲ ਆ ਕੇ ਇਸ ਅੱਛੇ ਕੰਮ ਵਾਸਤੇ ਯੋਗਦਾਨ ਦੇਣਾ ਚਾਹਣ, ਉਹ ਵੀ welcome. ਮੈਂ ਤੇ ਕਰਾਂਗਾ, ਮੈਂ ਕੋਸ਼ਿਸ਼ ਇਹ ਕਰਾਂਗਾ ਕਿ ਹਰ ਪੋਸੀਬਲ ਤਰੀਕੇ ਨਾਲ ਇੱਥੇ ਜੋ ਕੁਝ ਬੈਸਟ ਹੋ ਜਾਏ ਉਹ ਕੀਤਾ ਜਾਏਗਾ। ਬਟ ਫਸਟ ਪ੍ਰਾਇਓਰਟੀ ਮੇਰੀ ਹੋਏਗੀ ਕਿ ਇੱਕ ਗੇਟ ਜਿੱਥੋਂ ਅਸੀਂ ਚੜ੍ਹਨਾ ਸ਼ੁਰੂ ਕੀਤਾ ਮੇਨ ਰੋਡ ਤੋਂ, ਸ਼ਹੀਦੀ ਗੇਟ ਸ਼ਹੀਦ ਰਾਮ ਸਿੰਘ ਪਠਾਨੀਆ ਦੇ ਨਾਂ ਤੇ ਬਣਿਆ ਹੋਣਾ ਚਾਹੀਦਾ, ਉਹਨਾਂ ਦੇ ਫਸਟ ਕਲਾਸ ਉੱਤੇ ਪ੍ਰਤਿਮਾ ਲੱਗੀ ਹੋਣੀ ਚਾਹੀਦੀ ਹੈ। ਐਂਡ ਸਿੱਧਾ ਫਿਰ ਉੱਪਰ ਆ ਗਏ ਆਪਣਾ ਆਉਣ ਵਾਸਤੇ। ਇਹ ਰੋਡ ਮੋਟਰੇਬਲ ਹੋਣਾ ਚਾਹੀਦਾ ਹੈ। ਮੈਂ ਨਹੀਂ ਕਹਿ ਰਿਹਾ ਡਬਲ ਰੋਡ ਹੋਏ, ਬਟ ਕਮ ਸੇ ਕਮ ਸਿੰਗਲ ਰੋਡ ਤੋਂ ਮੋਟਰੇਬਲ ਹੋਏ।
ਮੁਸ਼ਕਲ ਕੋਈ ਨਹੀਂ ਹੈ, ਹੋਏਗਾ। ਔਰ ਮੈਂ ਸਾਰੇ ਮੇਰੇ ਕਮੇਟੀ ਦੇ ਮੈਂਬਰ ਜਿੰਨੇ ਵੀ ਅੱਜ ਇੱਥੇ ਹੈਗੇ ਨੇ ਮੇਰੇ ਨਾਲ, ਮੇਰੇ ਭਰਾ, ਮੈਂ ਯਕੀਨ ਦਿਲਾਨਾ ਤੁਹਾਨੂੰ ਕਿ ਐਟ the ਅਰਲੀਐਸਟ ਕੋਈ ਤੁਹਾਨੂੰ ਅੱਛੀ ਨਿਊਜ਼ ਦਿਆਂਗੇ ਆਪਾਂ। ਨਹੀਂ ਤਾਂ ਕੋਸ਼ਿਸ਼ ਕੀਤੀ ਜਾਏਗੀ ਕਿ ਕਿਤੇ ਟਰਸਟ ਬਣਾ ਕੇ, ਟਰਸਟ ਦੇ ਵਿੱਚ ਪੈਸੇ ਪਾ ਕੇ, ਤਾਂ ਕਿ ਟਰਸਟ ਨੂੰ ਅੰਡਰ 80G ਥੋੜ੍ਹੀ ਐਗਜ਼ੈਂਪਸ਼ਨ ਹੁੰਦੀਆਂ ਨੇ, ਪ੍ਰਾਈਵੇਟ ਪਾਰਟੀਆਂ ਤੋਂ ਵੀ ਬੰਦਾ ਪੈਸੇ ਲੈ ਸਕਦਾ ਹੈ, ਕਿ ਚੰਗੇ ਕੰਮ ਵਾਸਤੇ ਅਗਰ ਅਸੀਂ ਪੈਸਾ ਲਗਾਉਣਾ, ਸਾਨੂੰ ਕੋਈ ਸ਼ਰਮ ਦੀ ਗੱਲ ਨਹੀਂ ਹੈ। ਅਗਰ ਲੋਕੀ ਜਿਹੜੇ ਵੈਲ ਟੂ do people ਉਹਨਾਂ ਨੂੰ ਵੀ ਨਾਲ ਲਿੱਤਾ ਜਾਏ ਔਰ ਇਹ ਕੰਮ ਕੀਤਾ ਜਾਏ, ਤੇ ਮੈਨੂੰ ਪੂਰਾ ਯਕੀਨ ਹੈ। ਆ ਬੜਾ ਚੰਗਾ ਲੱਗ ਰਿਹਾ ਇੱਥੇ। ਦੇਖੋ, ਤੁਸੀਂ ਪੂਰੀ ਦੁਨੀਆ ਦੇਖ ਸਕਦੇ ਹੋ ਮੇਰੇ ਖਿਆਲ ਇਨ ਅਰਾਊਂਡ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਔਰ
ਈਵਨ ਪਾਕਿਸਤਾਨ ਸਾਡੇ ਤੋਂ ਲਾਹੌਰ ਤੱਕ ਬੈਨਾਕੂਲਰ ਅਗਰ ਹੋਏ।
ਇਹ ਦੇਖੋ, ਇਹ ਮੇਰੇ ਖਿਆਲ ਹੈ ਸਾਡੇ ਪੰਜਾਬ 'ਚ ਹਾਈਐਸਟ ਇਹ ਜਿਹੜੀ ਪਹਾੜੀ ਹੈ ਪੰਜਾਬ ਦੀ, ਇਹ ਹੈਗੀ ਹੈ ਜਿੱਥੇ ਆਪਾਂ ਖੜੇ ਹਾਂ।
ਤੇ ਉਹਦੇ ਨਾਲ
ਪਿੰਡ ਤੇ ਡੱਲਾ ਹੈ, ਲੇਕਿਨ ਇਹ ਜਗ੍ਹਾ ਨੂੰ ਪਾਰਟਿਕੂਲਰਲੀ ਡੱਲਾ ਹੀ ਕਹਿੰਦੇ ਨੇ।
ਡੱਲੇ ਦੀ।
ਡੱਲੇ ਦੀ ਸਭ ਤੋਂ ਵੱਡੀ ਪਹਾੜੀ ਹੈ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਨਮਸਕਾਰ।